ਮੈਂ ਹੁਣ ਬੇਨਤੀ ਕਰੂੰਗਾ ਭੋਲਾ ਸਿੰਘ ਜੀ ਨੂੰ, ਉਹ ਊਧਮ ਸਿੰਘ ਤੇ ਬਹੁਤ ਹੀ ਇਹਨਾਂ ਦਾ ਲਿਖਿਆ ਹੋਇਆ, ਬਹੁਤ ਬਹੁਤ ਸਟੇਜਾਂ ਤੇ ਲਗਭਗ ਦਸ ਹਜ਼ਾਰ ਵਾਰ ਇਹਨਾਂ ਨੇ ਇਹ ਗੀਤ ਗਾਇਆ ਹੋਊਗਾ, ਜਿਹੜਾ ਤੁਹਾਡੇ ਨਾਲ ਰੂਬਰੂ ਕਰਨਗੇ ਭੋਲਾ ਸਿੰਘ ਸੰਗਰਾਮੀ। ਹਾਂਜੀ। ਹਾਂਜੀ, ਹਾਂਜੀ, ਹਾਂਜੀ ਹਰਪਾਲ ਸਿੰਘ ਜੀ।
ਸਤਿਕਾਰਯੋਗ ਮੇਰੀਓ ਭੈਣੋ, ਬੇਟੀਓ। ਜੁਝਾਰ ਸਿੰਘ ਨੇ ਤੁਹਾਡੇ ਨਾਲ ਬਰੀਕੀ ਚ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ, ਵੈਸੇ ਹੋਰ ਬਹੁਤ ਕਰਨ ਨੂੰ ਹੁੰਦੀਆਂ ਨੇ, ਲੰਬਾ ਸਮਾਂ ਇਹ ਗੱਲ ਬਾਤ ਕਰ ਸਕਦੇ ਨੇ ਸਟੇਜ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ। ਮੈਂ ਮਾੜਾ ਬਾਹਰ ਪ੍ਰੋਗਰਾਮ ਚ ਬਸ ਮੈਨੂੰ ਅੱਧਾ ਘੰਟਾ ਹੀ ਲੱਗੂਗਾ।
ਤੇ ਸ਼ਹੀਦ ਊਧਮ ਸਿੰਘ ਦੇ ਜਿਹੜੇ ਪਿਛਲੇ ਨਾਮ ਤੇ ਸ਼ੇਰ ਸਿੰਘ ਅਤੇ ਉਦੇ ਸਿੰਘ, ਇਹ ਪ੍ਰਚਲਿਤ ਨਾਮ ਤੇ ਉਦੋਂ ਇਹ ਉਹ ਪੁਲਿਸ ਦੇ ਨਾਮ, ਮਤਲਬ ਪੁਲਿਸ ਦੇ ਨਿਗਾਹ 'ਚ ਨਾ ਆ ਗਏ ਤੇ ਇਹ ਪੁਲਿਸ ਦੇ ਨਿਗਾਹ 'ਚ ਆਉਣ ਕਰਕੇ ਇਹਨਾਂ ਨੂੰ ਨਾਮ ਬਦਲਣਾ ਪਿਆ। ਜਦੋਂ ਊਧਮ ਸਿੰਘ ਜਦੋਂ ਦੁਬਾਰੇ ਪਾਸਪੋਰਟ ਬਣਾਇਆ, ਫਿਰ ਇਹਨੇ ਊਧਮ ਸਿੰਘ ਹੋਰ ਵੀ ਨਾਂ ਤੇ ਆਪਦੇ ਹੁਲੀਆ ਵੀ ਬਹੁਤ ਤਰ੍ਹਾਂ ਦੇ ਬਦਲੇ, ਨਾਟਕਾਂ ਨੂਟਕਾਂ ਦੇ ਵਿੱਚ, ਹੋਰ ਫਿਲਮਾਂ ਦੇ ਵਿੱਚ ਕੰਮ ਕਰਦੇ ਰਹੇ ਨੇ। ਤੇ ਇਹ ਕਿਤਾਬ 'ਚ ਤੁਹਾਨੂੰ ਜਾਣਕਾਰੀ ਮਿਲ ਜੂ, ਬਹੁਤ ਵਧੀਆ ਜਾਣਕਾਰੀ ਹੈ, ਜਿਹੜੇ ਉਹਦੇ ਗਿਆਨੀ ਜੀ ਆਏ ਤੇ ਉਹਨਾਂ ਦੀ ਲਿਖੀ ਹੋਈ ਕਿਤਾਬ ਹੈ ਨਾ, ਤੇ ਬਹੁਤ ਬਰੀਕੀ 'ਚ ਜੀਵਨੀ ਮੋਟੀ ਮੋਟੀ ਗੱਲਬਾਤ ਲਿਖੀ ਹੋਈ ਹੈ, ਹਿੰਦੀ, ਅੰਗਰੇਜ਼ੀ ਤੇ ਆਹ ਪੰਜਾਬੀ 'ਚ ਮੇਰੇ ਖਿਆਲ ਹੈ। ਤੇ ਆਓ ਮੈਂ ਤੁਹਾਡੇ ਨਾਲ ਉਹਨਾਂ ਦੀ ਕਲਮ ਤੋਂ ਲਿਖਿਆ ਗੀਤ ਸਾਂਝਾ ਕਰ ਦਾਂਗਾ ਤੁਹਾਡੇ ਨਾਲ। ਤੇ ਇਹਦਾ ਨਾਮ ਹੈਗਾ ਗੀਤ ਦਾ ਗ਼ਦਰੀ ਸ਼ਹੀਦ ਊਧਮ ਸਿੰਘ। ਗ਼ਦਰੀ ਊਧਮ ਸਿੰਘ ਸੁਨਾਮੀ ਲਾ ਗਿਆ ਦੇਸ਼ ਦੇ ਗਲੋਂ ਗੁਲਾਮੀ, ਕਰਦੇ ਯਾਦ ਸੁਬਾਹ ਤੇ ਸ਼ਾਮੀ ਸ਼ੇਰ ਦੀਆਂ ਮਾਰੀਆਂ ਮਾਰਾਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਗੋਰਿਆਂ ਰੋਲਟ ਐਕਟ ਬਣਾਇਆ, ਉਹ ਕੁੱਲ ਭਾਰਤੀਆਂ ਠੁਕਰਾਇਆ, ਰੋਹ ਵਿੱਚ ਆ ਵਾਪਸ ਕਰਵਾਇਆ ਕਰ ਕਰ ਰੋਸ ਮੁਜ਼ਾਹਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਜਲਿਆਂ ਵਾਲੇ ਬਾਗ ਦੇ ਅੰਦਰ ਕੀਤਾ ਡਾਇਰ ਨੇ ਖੂਨੀ ਮੰਜ਼ਰ, ਖੁੱਭ ਗਿਆ ਊਧਮ ਸੀਨੇ ਖੰਜਰ ਤੱਕ ਕਾਤਲ ਦੇ ਕਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਖਾ ਲਈ ਸਹੁੰ ਊਧਮ ਨੇ ਭਾਰੀ ਛੱਡਣੇ ਲਈ ਜ਼ਾਲਮ ਹੰਕਾਰੀ, ਕਰ ਲਈ ਲੰਡਨ ਜਾਣ ਦੀ ਤਿਆਰੀ ਭਾਲਣ ਲਈ ਹਥਿਆਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਲੱਭ ਲਿਆ ਮਾਈਕਲ ਲੰਡਨ ਜਾ ਕੇ, ਪਹੁੰਚਿਆ ਵਿੱਚ ਮੀਟਿੰਗ ਤਾਂ ਖਾ ਕੇ, ਲੈ ਗਿਆ ਪਿਸਟਲ ਨਾਲ ਲੁਕਾ ਕੇ ਦਿਖਾਓ ਹੱਥ ਕਰਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਰ, ਆ ਜਾਓ ਉਰੀ ਉਰੀ ਆ ਬਾਬਾ।
ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ।
ਅੱਛਾ ਜੀ, ਅੱਛਾ ਜੀ,
ਬੋਲਿਆ ਜਦ ਮਾਈਕਲ ਹੰਕਾਰੀ, ਰੋਬ ਚ ਆ ਊਧਮ ਬਲਕਾਰੀ, ਗੋਲੀ ਠਾਂ ਸੀਨੇ ਵਿੱਚ ਮਾਰੀ ਢਾਤਾ ਮਹਿਲ ਮਨਾਰਿਆਂ ਨੂੰ।
ਅੱਛਾ, ਡਿਪ- ਡਿਪਲੋਮੇ ਚ ਆ ਛੁੱਟੀ ਨਹੀਂ ਹੈਗੀ? ਛੁੱਟੀ ਅੱਜ ਛੁ- ਛੁੱਟੀ ਨਹੀਂ ਅੱਜ?
ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ।
ਚਲੋ ਕੋਈ ਨਾ, ਠੀਕ। ਹਾਂ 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 ਹਾਂ, ਪਾ ਦਿੰਦੇ ਗਰੁੱਪ 'ਚ। ਠੀਕ ਹੈ।
ਹੁਣ ਨਹੀਂ ਹੋਰ ਜ਼ੁਲਮ ਅਸੀਂ ਸਹਿਣਾ, ਲੈ ਕੇ ਹੱਕ ਆਜ਼ਾਦੀ ਰਹਿਣਾ, ਗਦਰੀ ਬਿਗਲ ਵਜਾਉਣਾ ਪੈਣਾ ਲਾ ਸੰਗਰਾਮੀ ਨਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ। ਕਿੰਗਰੇ ਸਾਮਰਾਜ ਦੇ ਢਾਹ ਕੇ ਭਾਰਤ ਮਾਂ ਦਾ ਨਾਂ ਚਮਕਾ ਕੇ, ਤੂੰ ਹੋ ਗਿਆ ਅਮਰ ਸ਼ਹਾਦਤ ਪਾ ਕੇ, ਰਤਨ ਸੁਣਾਉਂਦਾ ਸਾਰਿਆਂ ਨੂੰ, ਰਤਨ ਸੁਣਾਉਂਦਾ ਸਾਰਿਆਂ ਨੂੰ। ਰਹਿਣੀ ਯਾਦ ਸਦਾ ਕੁਰਬਾਨੀ ਊਧਮ ਸਿਆਂ ਤੇਰੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਹਿੰਦੁਸਤਾਨੀ ਸਾਰਿਆਂ ਨੂੰ, ਰਹਿਣੀ ਯਾਦ ਸਦਾ ਕੁਰਬਾਨੀ ਸੂਰਜ ਚੰਦ ਸਿਤਾਰਿਆਂ ਨੂੰ। ਇਨਕਲਾਬ ਜਿੰਦਾਬਾਦ।
ਕਿੰਦਾ
ਤੁਹਾਡੇ ਸਾਰੀ ਟੀਮ ਦਾ ਧੰਨਵਾਦ।
ਲਾਉਣਾ ਮਸ਼ਾਲਾਂ ਵਾਲਾ
ਬੋਲ ਤੁਸੀਂ ਬਣ ਜਾ।
ਬੋਲ।
ਬਹੁਤ ਹੀ ਵਧੀਆ ਗੀਤ ਤੁਹਾਡੇ ਨਵੇਂ ਇਨਕਲਾਬੀ ਗੀਤ ਭੋਲਾ ਸਿੰਘ ਸੰਗਰਾਮੀ ਨੇ ਸਾਂਝਾ ਕੀਤਾ। ਇੱਕ ਮੈਂ ਗੀਤ ਇਹਨਾਂ ਤੋਂ ਮੈਨੂੰ ਨਹੀਂ ਲੱਗਦਾ, ਮੇਰੇ ਵੀ ਯਾਦ ਨਹੀਂ ਵੀ ਹਜ਼ਾਰ ਵਾਰ ਗਵਾਇਆ ਹੋਵੇ, ਦੋ ਹਜ਼ਾਰ ਵਾਰ ਗਵਾਇਆ ਹੋਵੇ। ਅਸੀਂ ਜਦੋਂ ਕਿਸੇ ਐਜੀਟੇਸ਼ਨ 'ਚ ਹੁੰਦੇ ਹਾਂ, ਜਦੋਂ ਵੀ ਅਸੀਂ ਮਤਲਬ ਕਿਸੇ ਉਸ ਰਾਹ ਤੇ ਹੁੰਦੇ ਹਾਂ, ਜਦੋਂ ਅਸੀਂ ਕਿਸੇ ਉਸ ਧੱਕੇ ਖਿਲਾਫ ਲੜ ਰਹੇ ਹੁੰਦੇ ਹਾਂ, ਤਾਂ ਅਸੀਂ ਇਹਨਾਂ ਤੋਂ ਇੱਕ ਗੀਤ ਸੁਣਦੇ ਹੁੰਦੇ ਹਾਂ, ਮਸ਼ਾਲਾਂ ਬਾਲ ਕੇ ਰੱਖਣਾ ਜਦੋਂ ਤੱਕ
ਇੱਕ ਕੁਲਦੀਪ, ਉਹਨਾਂ ਦਾ ਫੋਨ ਆਇਆ, ਉਹ ਦਿੱਲੀ ਵਾਲਾ
ਰਾਤ
ਰਾਤ ਬਾਕੀ ਹੈ, ਤੇ ਅਸੀਂ ਰਾਤ ਦੇ ਖਿਲਾਫ
ਉਹ ਹੈਗਾ ਸੀ। ਅੱਛਾ
ਮੈਨੂੰ ਉਹ ਕਹਿੰਦਾ ਵੀ ਐਗਰੀਮੈਂਟ ਦੀ ਕਾਪੀ ਦਿਓ।
ਲੜਦੇ ਹਾਂ। ਉਹ ਰਾਤ
ਅੱਛਾ
ਮੈਂ ਕਿਹਾ ਯਾਰ ਕਮਲਜੀਤ ਹੀ ਦੇਊਗਾ, ਮੈਂ ਕਿਹਾ ਵੀ ਉਹਨਾਂ ਕੋਲ,
ਤਰ੍ਹਾਂ ਤਰ੍ਹਾਂ ਦੀਆਂ ਰਾਤਾਂ ਹੈ ਜਿਹੜੀ
ਅੱਛਾ।
ਚਲੋ ਮੈਨੂੰ ਤਾਂ ਪਤਾ ਨਹੀਂ ਸੀ।
ਸਾਡੇ ਚਾਨਣ ਦੇ ਵੀ ਇਹ ਨਹੀਂ ਹੈ ਸੂਰਜ ਨੇ ਤਾਂ ਉੱਗਣਾ ਹੀ ਹੈ, ਪਰ ਇੱਕ ਸੁਨੇਹਾ ਹੈ ਇਹਨਾਂ ਦਾ ਵੀ ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ।
ਕਹਿੰਦਾ ਚੱਲ ਅਸੀਂ ਕਮਲਜੀਤ ਤੋਂ ਲੈ ਇਹ ਕਹਤਾ ਸੀ। ਮੈਂ ਜਿਹੜੇ ਕੋਈ ਡਾਕੂਮੈਂਟ ਨੇ ਸਾਡੇ ਸੁਸਾਇਟੀ ਵੱਲੋਂ ਜਾਂ ਹੋਰ ਨੇ, ਉਹ ਸਾਰੇ ਮੈਂ ਦਊਂ।
ਮੈਂ ਬੇਨਤੀ ਕਰੂੰਗਾ, ਲੈ ਮੈਂ ਨਿੱਜੀ ਬੇਨਤੀ ਕਰਦਾ ਵੀ ਉਹ ਗੀਤ ਜ਼ਰੂਰ ਸੁਣਾਉਣਾ ਇਹਨਾਂ ਨੇ।
ਅਪਲਾਈ ਹੋ ਗਿਆ ਉਹ ਕਹਿੰਦਾ?
ਜਿਹੜਾ ਅਸੀਂ ਇਹ ਗੀਤ ਨੇ ਅਸੀਂ ਇੱਕ ਵਾਰੀ ਸਲਾਈਡ ਸ਼ੋ ਕਰ ਰਹੇ ਸੀ, ਇਹ ਗੀਤ ਅੱਜ ਤੱਕ ਵੀ ਉਹਨਾਂ ਲੋਕਾਂ ਨੂੰ ਯਾਦ ਹੈ।
ਅਪਲਾਈ ਕਹਿੰਦੇ ਐਗਰੀਮੈਂਟ ਤੋਂ ਬਾਅਦ ਨਹੀਂ, ਅਪਲਾਈ ਨਹੀਂ ਹੋਇਆ। ਮੈਂ ਕਿਹਾ ਅਪਲਾਈ ਕਰਨ ਤੋਂ ਪਹਿਲਾਂ ਮੈਨੂੰ ਦਿਖਾ ਦਿਓ ਇੱਕ ਵਾਰ। ਕਹਿੰਦੇ ਠੀਕ ਹੈ, ਡੈਫੀਨੇਸ਼ਨ ਲੈ ਲਓ।
ਸਾਡੀ ਵੀ ਲੰਬੀ ਐਜੀਟੇਸ਼ਨ ਚੱਲੀ, ਉਹ ਕਹਿੰਦੇ ਵੀ ਉਹਨਾਂ ਨੂੰ ਬੁਲਾਓ ਵੀ ਉਹ ਕਿੱਥੇ ਹੈ ਮਸ਼ਾਲਾਂ ਬਾਲ ਕੇ ਚੱਲਣ ਵਾਲੇ। ਤਾਂ ਬਹੁਤ ਹੀ ਉਹ ਗੀਤ ਆ ਸਾਨੂੰ ਮਤਲਬ ਅੰਦਰੋਂ ਹਲੂਣ ਦਾ ਵੀ ਹੈ, ਜਿੱਥੇ ਸਾਨੂੰ ਇੱਕ ਦਿਸ਼ਾ ਵੀ ਦਿੰਦਾ ਹੈ ਵੀ ਅਸੀਂ ਜਾਣਾ, ਕਿਉਂਕਿ ਜਿਉਂਦੇ ਤਾਂ ਸਾਰੇ ਹੀ ਆ, ਰੋਟੀ ਖਾ ਕੇ ਸੌਂ ਜਾਣਾ, ਉੱਠ ਕੇ ਆਪਦੇ ਦੋ ਰੁਪਈਏ ਕਮਾ ਲੈਣੇ, ਇਹ ਕੋਈ ਜੀਵਨ ਨਹੀਂ। ਜੀਵਨ ਇਹ ਹੈ ਕਿ ਤੁਸੀਂ ਸਮਾਜ ਨੂੰ ਕੀ ਦੇ ਰਹੇ ਹੋ, ਤੁਸੀਂ ਦਿੱਤਾ ਹੈ ਕੁਛ? ਕਿ ਜੇ ਤੁਸੀਂ ਉਹ ਇਸ ਸਮਾਜ ਵਿੱਚ ਸਫਾਈ ਨਹੀਂ ਕਰ ਸਕਦੇ ਤਾਂ ਸਾਨੂੰ ਉਰੇ ਖਲਾਰਾ ਤੇ ਗੰਦ ਪਾਉਣ ਦਾ ਕੋਈ ਅਧਿਕਾਰ ਹੈ ਨਹੀਂ। ਤਾਂ ਸਾਨੂੰ ਤਰ੍ਹਾਂ ਤਰ੍ਹਾਂ ਦੇ ਸਾਡੇ ਛੋਟੇ ਛੋਟੇ ਮਸਲਿਆਂ ਦੇ ਖਿਲਾਫ, ਜਿਸ ਤਰ੍ਹਾਂ ਵੱਡੀਆਂ ਵੱਡੀਆਂ ਮਤਲਬ ਪਿੰਡਾਂ ਦੇ ਵਿੱਚ ਇਹ ਚੱਲ ਰਿਹਾ ਹੈ ਵੀ ਲੋਕਾਂ ਨੂੰ ਧਰਮ ਦੇ ਨਾਂ ਤੇ ਲੜਾ ਦਿੱਤਾ ਜਾਵੇ, ਪਰ ਪੰਜਾਬ ਉਹ ਖਿੱਤਾ ਹੈ ਜਿੱਥੇ ਇਹ ਕੋਈ ਤਾਕਤਾਂ ਕਾਮਯਾਬ ਨਹੀਂ ਹੋਈਆਂ। ਗੀਤ ਵਿੱਚ ਸਾਰਾ ਕੁਛ ਹੀ ਹੈ। ਮੈਂ ਇਹਨਾਂ ਨੂੰ ਕਹੂੰਗਾ ਵੀ ਉਹ ਜ਼ਰੂਰ ਸੁਣਾਉਣ।
ਪਿਆਰਿਓ ਬੇਟਿਓ, ਇਹ ਗੀਤ ਇੱਕੋ ਹੀ ਗੱਲ ਕਹਿੰਦਾ ਮਨੁੱਖ ਨੂੰ ਵੀ ਭਾਈ ਤੂੰ ਹਿੰਮਤ ਨਾ ਹਾਰ, ਇੱਥੇ ਦਿਨ ਚ ਹਨੇਰਾ ਹੈ। ਮਨੁੱਖ ਨੂੰ ਮਨੁੱਖ ਲੁੱਟਦਾ ਹੈ। ਜਿਵੇਂ ਤੁਹਾਨੂੰ ਕਮਲਜੀਤ ਪਹਿਲਾਂ ਕਹਿ ਕੇ ਗਿਆ ਵੀ ਭਾਈ ਹਿੰਮਤ ਕਰੋ, ਕੰਮ ਸਿੱਖੋ, ਠੀਕ ਹੈ ਨਹੀਂ, ਇਹਨੂੰ ਡਿਊਟੀ ਸਮਝ ਕੇ ਸਿੱਖੋ। ਇਹ ਗੀਤ ਦਾ ਕੁਛ ਬਾਹਰ ਅੱਖਰ ਨੇ ਚ ਕੁਛ ਬਹੁਤ ਕੁਛ ਕਹਿਣਗੇ ਤੇ ਇਹ ਮੈਂ ਬਾਹਲੀਆਂ ਸਟੇਜਾਂ ਤੇ ਗਾਇਆ ਹੋਇਆ, ਦਸ ਹਜ਼ਾਰ ਸਟੇਜ ਤੇ ਤੋਂ ਪਹਿਲਾਂ ਇਹ ਗੀਤ ਗਾਤਾ ਹੋਊਗਾ। ਇਹਨਾਂ ਦੇ ਕਹੇ ਤਾਂ ਬਹੁਤ ਵਾਰ ਗਾਇਆ ਇਸ ਏਰੀਆ ਦੇ ਵਿੱਚ। ਆਓ, ਅਮੋਲਕ ਸਿੰਘ ਦੀ ਕਲਮ ਤੋਂ ਇਹ ਗੀਤ ਲਿਖਿਆ ਹੋਇਆ। ਇਹ ਉੱਨੀ ਸੌ ਅਠਾਨਵੇਂ ਤੋਂ ਸ਼ੁਰੂ ਕਰਿਆ ਹੋਇਆ ਮੇਰਾ ਗਾਉਣਾ ਗੀਤ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਅੰਗਾਰਾਂ ਤੇ ਕਦਮ ਰੱਖਣਾ ਜਦੋਂ ਤੱਕ ਬਾਟ ਬਾਕੀ ਹੈ। ਹਨੇਰੀ ਕਾਲੀ ਆਏਗੀ ਕਿ ਗਰਦਿਸ਼ ਉੜਦੀ ਜਾਏਗੀ, ਘਟਾਵਾਂ ਨੇ ਵੀ ਆਉਣਾ ਹੈ ਕਿ ਝੱਖੜਾਂ ਕਹਿਰ ਮਚਾਉਣਾ ਹੈ। ਉਹ ਬਿਜਲੀ ਹੋਰ ਵੀ ਕੜਕੇਗੀ, ਕੰਡੇ ਦੀ ਚੋਅ ਵੀ ਰੜਕੇਗੀ, ਬਥੇਰਾ ਕੂੜ ਪਸਾਰਾ ਹੈ, ਅਜੇ ਤਾਂ ਦੂਰ ਕਿਨਾਰਾ ਹੈ। ਵੇ ਰਾਹੀਆ ਥੱਕ ਨਹੀਂ ਜਾਣਾ, ਵੇ ਅੜਿਆ ਅੱਕ ਨਹੀਂ ਜਾਣਾ, ਅਜੇ ਤਾਂ ਪੰਧ ਲੰਮੇਰਾ ਹੈ, ਅਜੇ ਤਾਂ ਬਾਟ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ। ਕਾਫਲਾ ਚੱਲਦਾ ਆਇਆ ਹੈ, ਕਦੇ ਵੀ ਨਾ ਘਬਰਾਇਆ ਹੈ, ਸਿਦਕ ਨੂੰ ਜਦ ਅਜਮਾਇਆ ਹੈ, ਵੇ ਹੱਸ ਕੇ ਸੀਸ ਕਟਾਇਆ ਹੈ। ਉਹ ਭਾਵੇਂ ਜਲਿਆਂ ਵਾਲਾ ਹੈ, ਉਹ ਭਾਵੇਂ ਸੇਵੇ ਵਾਲਾ ਹੈ, ਉਹ ਗੰਦੇ ਪੈਰ ਨਹੀਂ ਬਦਲੇ, ਉਹ ਖੂਨੀ ਟਾਇਰ ਨਹੀਂ ਬਦਲੇ। ਲੋਕਾਂ ਤੇ ਕਹਿਰ ਮਚਾਉਂਦੇ ਨੇ, ਉਹ ਖੂਨੀ ਕਾਂਡ ਰਚਾਉਂਦੇ ਨੇ, ਜਦੋਂ ਤੱਕ ਉਹਨਾਂ ਡੈਰਾਂ ਦੀ ਵੇ ਰਾਹੀਆ ਜਾਤ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ। ਕੀ ਹੋਇਆ ਤਾਰੇ ਟੁੱਟਦੇ ਨੇ, ਕੀ ਹੋਇਆ ਚੰਨ ਤੇ ਥੁੱਕਦੇ ਨੇ, ਕਤਲ ਤਾਂ ਸੂਰਜ ਹੋਣਾ ਨਹੀਂ, ਵਕਤ ਨੇ ਕਦੇ ਖਲੋਣਾ ਨਹੀਂ। ਜਦੋਂ ਵੀ ਜ਼ੁਲਮ ਫਲਦਾ ਹੈ, ਧਰਤ ਦਾ ਸੀਨਾ ਬਲਦਾ ਹੈ, ਚੰਗਾੜੀ ਬੁੱਝ ਨਾ ਪਾਏਗੀ, ਜੰਗਲ ਨੂੰ ਰਾਖ ਬਣਾਏਗੀ। ਲੋਕਾਂ ਨੂੰ ਜੋ ਦਬਾਏਗਾ, ਕਦੇ ਨਹੀਂ ਬਚ ਕੇ ਜਾਏਗਾ, ਸੂਰਜਾਂ ਨਾਲ ਕਰਨੀ ਹੈ ਅਜੇ ਜੋ ਬਾਤ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ। ਇਹ ਕੂੜ ਫੈਲਾਉਣਾ ਚਾਹੁੰਦੇ ਨੇ, ਸੱਚ ਦਬਾਉਣਾ ਚਾਹੁੰਦੇ ਨੇ, ਫੇਰ ਚੜ੍ਹ ਬਾਵਰ ਆਏ ਨੇ, ਗੋਲੀਆਂ ਬੰਬ ਵਰ੍ਹਾਏ ਨੇ। ਸਾਡੇ ਖੇਤਾਂ ਸ਼ਹਿਰਾਂ ਨੇ ਉੱਠਣਾ ਹੱਕੀ ਲਹਿਰਾਂ ਨੇ, ਸਮੇਂ ਨੂੰ ਲਾਲ ਲੋੜੀਂਦੇ, ਮੇਘ ਜਗਪਾਲ ਲੋੜੀਂਦੇ। ਲੱਖ ਪ੍ਰਣਾਮ ਸ਼ਹੀਦਾਂ ਨੂੰ, ਲਾਲ ਸਲਾਮ ਸ਼ਹੀਦਾਂ ਨੂੰ, ਸੂਰਜਾਂ ਮਗਦੇ ਰਹਿਣਾ ਹੈ ਜੇ ਇੱਥੇ ਰਾਤ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ। ਇਨਕਲਾਬ ਜਿੰਦਾਬਾਦ। ਤੁਹਾਡਾ ਧੰਨਵਾਦ, ਜੁਝਾਰ ਜੀ ਦਾ ਧੰਨਵਾਦ।
ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।